ਅੰਮ੍ਰਿਤਾ ਪ੍ਰੀਤਮ ਦੇ ਨਾਵਲ ਧਰਤੀ ਸਾਗਰ ਤੇ ਸਿੱਪੀਆਂ ਦਾ ਅਗਲਾ ਭਾਗ ਦੋ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਨਾਵਲ ਤੇ ਕਹਾਣੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਨਾਵਲ ਦਾ ਅਗਲਾ ਭਾਗ ਦੋ ਸਾਂਝਾ ਕਰਦੇ ਹਾਂ ਜੀ। ਪਿਛਲੇ ਦਿਨਾਂ ਵਿੱਚ ਇੱਕ ਮਾਸੂਮ ਜਿਹਾ ਹਾਦਸਾ ਹੋ ਗਿਆ ਸੀਗਾ। ਇਕਬਾਲ ਨੇ ਕਿਤੇ ਅੰਮਾ ਨੂੰ ਖੱਤ ਵਿੱਚ ਲਿਖਿਆ ਸੀ ਕਿ ਅੱਜ ਕੱਲ੍ਹ ਉਹ ਪਤਾ ਨਹੀਂ ਕਿਉਂ ਇੰਨਾ ਅਲਸਾਇਆ ਹੋਇਆ ਸੀ ਕਿ ਉਸ ਨੂੰ ਸਵੇਰ ਵਕਤ ਸਿਰ ਜਾਗ ਨਹੀਂ ਆਉਂਦੀ ਗੀ, ਤੇ ਉਸਨੇ ਅੰਮਾ ਨੂੰ ਦੱਸਿਆ ਸੀਗਾ ਕਿ ਹੁਣ ਉਹ ਕਿਸੇ ਦਿਨ ਅਲਾਰਮ ਵਾਲੀ ਘੜੀ ਖਰੀਦ ਕੇ ਲਿਆਵੇਗਾ। ਅੰਮਾ ਨੂੰ ਲਿਖਣਾ ਪੜ੍ਹਨਾ ਨਹੀਂ ਸੀ ਆਉਂਦਾ ਗਾ, ਮੁਸ਼ਕਲ ਨਾਲ ਉਹਨੇ ਆਪਣਾ ਨਾਂ ਲਿਖਣਾ ਸਿੱਖਿਆ ਸੀ। ਇਕਬਾਲ ਜਦੋਂ ਉਸ ਨੂੰ ਮਨੀ ਆਰਡਰ ਭੇਜਦਾ, ਉਹ ਦਸਤਕ ਕਰਕੇ ਲੈ ਲੈਂਦੀ, ਤਾਂ ਇਹੋ ਜਿਹੇ ਕਿਸੇ ਹੋਰ ਜ਼ਰੂਰੀ ਕਾਗਜ਼ ਉੱਤੇ ਉਸ ਦੇ ਦਸਤਕ ਚਾਹੀਦੇ ਹੁੰਦੇ ਤਾਂ ਉਹ ਅੰਗੂਠਾ ਲਾਉਣ ਦੀ ਥਾਵੇਂ ਦਸਤਕ ਕਰ ਸਕਦੀ ਸੀ। ਪਰ ਇਕਬਾਲ ਦੇ ਆਏ ਹੋਏ ਖੱਤ ਉਹ ਪੜ੍ਹਾਉਂਦੀ ਵੀ ਚੇਤਨਾ ਕੋਲੋਂ ਸੀਗੀ, ਤੇ ਇਕਬਾਲ ਨੂੰ ਜਦੋਂ ਉਹਨੇ ਖੱਤਾਂ ਦਾ ਜਵਾਬ ਦੇਣਾ ਹੁੰਦਾ ਤਾਂ ਉਹ ਖੱਤ ਲਿਖਵਾਉਂਦੀ ਵੀ ਚੇਤਨਾ ਕੋਲੋਂ ਸੀਗੀ। ਇਸ ਲਈ ਅਲਾਰਮ ਦੀ ਲੋੜ ਵਾਲਾ ਇਕਬਾਲ ਦਾ ਖੱਤ ਪੜ੍ਹ ਕੇ ਚੇਤਨਾ ਨੇ ਅੰਮਾ ਨੂੰ ਮਜ਼ਾਕ ਕੀਤਾ ਕਿ ਅੰਮਾ, ਜਿੰਨਾ ਚਿਰ ਇਕਬਾਲ ਅਲਾਰਮ ਵਾਲੀ ਘੜੀ ਨਹੀਂ ਖਰੀਦਦਾ, ਓਨਾ ਚਿਰ ਰੋਜ਼ ਸਵੇਰੇ ਤੂੰ ਉਹਦੇ ਸੁਪਨੇ ਵਿੱਚ ਜਾ ਕੇ ਉਹਨੂੰ ਵੇਲੇ ਸਿਰ ਜਗਾ ਦਿਆ ਕਰੀਂ। ਅੰਮਾ ਸੁਣ ਕੇ ਹੱਸਣ ਲੱਗ ਪਈ ਤੇ ਚੇਤਨਾ ਨੇ ਹੱਸਦਿਆਂ ਹੱਸਦਿਆਂ ਇਹ ਗੱਲ ਅੰਮਾ ਵੱਲੋਂ ਇਕਬਾਲ ਨੂੰ ਖੱਤ ਵਿੱਚ ਲਿਖ ਦਿੱਤੀ ਸੀਗੀ। ਇਕਬਾਲ ਨੇ ਜਦੋਂ ਖੱਤ ਪੜ੍ਹਿਆ, ਉਹਨੂੰ ਹਾਸਾ ਜ਼ਰੂਰ ਆਇਆ, ਪਰ ਉਹਨੂੰ ਇਹ ਖਿਆਲ ਬਿਲਕੁਲ ਨਾ ਆਇਆ ਕਿ ਇਹ ਹਾਸਾ ਇੱਕ ਨਿੱਕਾ ਜਿਹਾ ਹਾਦਸਾ ਬਣ ਜਾਏਗਾ। ਦੂਸਰੇ ਦਿਨ ਸਵੇਰੇ ਜ਼ਰਾ ਕੁ ਰਾਤ ਰਹਿੰਦੀ ਜਿਸ ਵੇਲੇ ਇਕਬਾਲ ਜਾਗਣਾ ਚਾਹੁੰਦਾ ਸੀਗਾ, ਉਸ ਨੂੰ ਸੁਪਨੇ ਵਿੱਚ ਚੇਤਨਾ ਦਿਖਾਈ ਦਿੱਤੀ। ਉਹਦੀ ਮੰਜੀ ਦੇ ਪਾਵੇ ਕੋਲ ਖਲੋ ਕੇ ਉਹਨੂੰ ਹੌਲੀ ਜਿਹੀ ਆਵਾਜ਼ ਦਿੰਦੀ ਪਈ ਸੀ ਕਿ ਜਾਗਣ ਦਾ ਵੇਲਾ ਹੋ ਗਿਆ ਸੀਗਾ। ਇਕਬਾਲ ਤ੍ਰਭਕ ਕੇ ਜਾਗ ਪਿਆ। ਕਰ ਉਹ ਪਰੇਸ਼ਾਨ ਹੋ ਗਿਆ ਕਿ ਉਸ ਨੂੰ ਅੱਜ ਚੇਤਨਾ ਦਾ ਸੁਪਨਾ ਕਿਉਂ ਆਇਆ ਸੀਗਾ। ਮੂੰਹ ਹੱਥ ਧੋ ਕੇ ਮੇਜ਼ ਦੀ ਬੱਤੀ ਜਗਾਉਂਦਿਆਂ ਤੇ ਕਿਤਾਬ ਨੂੰ ਖੋਲ੍ਹਣ ਲੱਗਿਆਂ ਇਕਬਾਲ ਨੇ ਆਪਣੇ ਆਪ ਨੂੰ ਇਸ ਸੁਪਨੇ ਦੀ ਦਲੀਲ ਦੇ ਲਈ ਕਿ ਕੱਲ੍ਹ ਅੰਮਾ ਨੇ ਜੋ ਖੱਤ ਵਿੱਚ ਲਿਖਿਆ ਸੀਗਾ ਕਿ ਜਿੰਨੇ ਦਿਨ ਉਹ ਅਲਾਰਮ ਵਾਲੀ ਘੜੀ ਨਹੀਂ ਖਰੀਦਦਾ, ਉਹ ਰੋਜ਼ ਸੁਪਨੇ ਵਿੱਚ ਆ ਕੇ ਉਸ ਨੂੰ ਸਮੇਂ ਸਿਰ ਜਗਾ ਦਿਆ ਕਰੇਗੀ, ਇਹ ਉਸੇ ਖੱਤ ਦਾ ਅਸਰ ਸੀਗਾ। ਤੇ ਕਿਉਂਕਿ ਇਕਬਾਲ ਨੂੰ ਪਤਾ ਸੀ ਕਿ ਅੰਮਾ ਵੱਲੋਂ ਆਏ ਹੋਏ ਸਾਰੇ ਖੱਤ ਚੇਤਨਾ ਲਿਖਦੀ ਸੀ, ਇਸ ਲਈ ਅੰਮਾ ਦੀ ਥਾਵੇਂ ਉਹਨੂੰ ਜਗਾਉਣ ਲਈ ਚੇਤਨਾ ਉਸ ਦੇ ਸੁਪਨੇ ਵਿੱਚ ਆ ਗਈ ਸੀਗੀ। ਇਹ ਜਿਸ ਦਿਨ ਦੀ ਗੱਲ ਹੈ, ਇਕਬਾਲ ਨੂੰ ਛੁੱਟੀਆਂ ਹੋਣ ਵਿੱਚ ਅਜੇ ਪੂਰਾ ਇੱਕ ਮਹੀਨਾ ਰਹਿੰਦਾ ਸੀਗਾ, ਤੇ ਭਾਵੇਂ ਇਕਬਾਲ ਨੇ ਅੰਮਾ ਨੂੰ ਖੱਤ ਵਿੱਚ ਅਲਾਰਮ ਵਾਲੀ ਘੜੀ ਖਰੀਦਣ ਦੀ ਗੱਲ ਜ਼ਰੂਰ ਲਿਖ ਦਿੱਤੀ ਸੀ, ਪਰ ਖੱਤ ਲਿਖਣ ਤੋਂ ਪਿੱਛੋਂ ਉਸਨੇ ਸੋਚਿਆ ਸੀ ਕਿ ਉਹ ਛੁੱਟੀਆਂ ਤੋਂ ਬਾਅਦ ਖਰੀਦੇ ਖਰੀਦੇਗਾ, ਪਹਿਲਾਂ ਨਹੀਂ, ਕਿਉਂਕਿ ਉਸ ਨੂੰ ਦਿੱਲੀ ਜਾਣ ਵਾਸਤੇ ਕਿਰਾਏ ਦੀ ਲੋੜ ਸੀਗੀ। ਉਹ ਹਜੇ ਘੜੀ ਵਾਸਤੇ ਪੈਸੇ ਨਹੀਂ ਸੀ ਖਰਚਣਾ ਚਾਹੁੰਦਾ ਗਾ।
ਫਿਰ ਦੂਸਰੇ ਦਿਨ ਵੀ ਇੰਝ ਹੀ ਹੋਇਆ ਕਿ ਇਕਬਾਲ ਨੂੰ ਸਵੇਰੇ ਸਾਰ ਸੁਪਨੇ ਵਿੱਚ ਚੇਤਨਾ ਦਿਖਾਈ ਦਿੱਤੀ। ਉਹ ਇਕਬਾਲ ਦੀ ਬਾਂਹ ਝੂਣ ਕੇ ਉਸ ਨੂੰ ਜਗਾਉਂਦੀ ਪਈ ਸੀ ਕਿ ਉੱਠਣ ਦਾ ਵੇਲਾ ਹੋ ਗਿਆ ਸੀਗਾ। ਇਕਬਾਲ ਜਦੋਂ ਤ੍ਰਭਕ ਕੇ ਉੱਠਿਆ ਤਾਂ ਇੰਨਾ ਤਾਂ ਉਸ ਨੂੰ ਯਕੀਨ ਹੋ ਗਿਆ ਕਿ ਖ਼ਤ ਵਿੱਚ ਅੰਮਾ ਨੇ ਰੋਜ਼ ਉਹਦੇ ਸੁਪਨੇ ਵਿੱਚ ਆਉਣ ਦੀ ਜਿਹੜੀ ਗੱਲ ਲਿਖੀ ਸੀ, ਉਹ ਅੰਮਾ ਦੀ ਆਪਣੀ ਸੋਚੀ ਹੋਈ ਨਹੀਂ ਸੀਗੀ, ਉਹ ਜ਼ਰੂਰ ਚੇਤਨਾ ਦੀ ਆਖੀ ਹੋਈ ਸੀਗੀ। ਪਰ ਇਸ ਯਕੀਨ ਦੇ ਨਾਲ ਹੀ ਉਸ ਨੂੰ ਆਪਣਾ ਸੁਪਨਾ ਚੇਤਨਾ ਦੀ ਸ਼ਰਾਰਤ ਜਾਪਣ ਲੱਗ ਪਿਆ ਸੀਗਾ, ਇੰਜ ਜਿਵੇਂ ਕੋਈ ਬੇਗਾਨੇ ਪਾਸਪੋਰਟ ਉੱਤੇ ਸਫ਼ਰ ਕਰ ਰਿਹਾ ਹੋਵੇ। ਚੇਤਨਾ ਕਿਤੇ ਸਾਹਮਣੇ ਹੁੰਦੀ, ਉਹ ਉਸ ਨੂੰ ਪਕੜ ਕੇ ਪੁੱਛਦਾ, ਪਰ ਉਹ ਉਸ ਦੇ ਸੁਪਨੇ ਨੂੰ ਕਿਸ ਤਰ੍ਹਾਂ ਪਕੜ ਸਕਦਾ ਸੀਗਾ? ਉਹ ਨੇਮ ਨਾਲ ਉਸ ਦੀ ਨੀਂਦਰ ਦੇ ਦੇਸ ਵਿੱਚ ਆ ਜਾਂਦੀ ਸੀ, ਚੋਰਾਂ ਵਾਂਗ ਬੂਹਿਆਂ ਤੇ ਬਾਰੀਆਂ ਦੇ ਪਿੱਛੇ ਆਣ ਕੇ ਨਹੀਂ ਸੀ ਖਲੋਂਦੀ, ਸਮਰ ਤੱਕ ਉਹਦੀ ਮੰਜੀ ਦੇ ਪਾਵੇ ਕੋਲ ਆਣ ਕੇ ਖਲੋਂਦੀ ਸੀਗੀ, ਉਹਨੂੰ ਆਵਾਜ਼ ਦਿੰਦੀ ਸੀਗੀ, ਉਹਦੀ ਬਾਂਹ ਝੂਣਦੀ ਸੀਗੀ, ਪਰ ਤਾਂ ਵੀ ਉਹ ਉਸ ਨੂੰ ਪਕੜ ਨਹੀਂ ਸੀ ਸਕਦਾ ਗਾ। ਇੱਕ ਦਿਨ, ਦੋ ਦਿਨ, ਚਾਰ ਦਿਨ, ਦਸ ਦਿਨ ਲੰਘ ਗਏ। ਪਤਾ ਨਹੀਂ ਉਹ ਕਿਹੜੇ ਵੇਲੇ ਭੁੱਲ ਕੇ ਅਲਾਰਮ ਦੀ ਲੋੜ ਵਾਲੀ ਗੱਲ ਨੂੰ ਕਹਿ ਬੈਠਾ ਸੀਗਾ। ਹੁਣ ਅਲਾਰਮ ਸੀਗਾ ਕਿ ਜਿਸ ਨੂੰ ਕਦੀ ਖੜਕਣਾ ਨਹੀਂ ਸੀ ਭੁੱਲਣਾ ਗਾ। ਉਹ ਰੱਜ ਕੇ ਸੌਣਾ ਚਾਹੁੰਦਾ ਸੀਗਾ, ਦਿਨ ਚੜ੍ਹੇ ਤੱਕ ਸੌਣਾ ਚਾਹੁੰਦਾ ਸੀ, ਪਰ ਚੇਤਨਾ ਸੀਗੀ ਕਿ ਸੂਰਜ ਦੀ ਕਿਰਨ ਨਹੀਂ ਸੀ ਨਿਕਲਣ ਦਿੰਦੀ, ਰੋਜ਼ ਨੇਮ ਨਾਲ ਅਲਾਰਮ ਵਾਂਗ ਵੱਜਦੀ ਸੀਗੀ ਤੇ ਇਕਬਾਲ ਉਸ ਨੂੰ ਜਗਾ ਦਿੰਦਾ ਸੀਗਾ। ਛੁੱਟੀਆਂ ਹੋਣ ਤੱਕ ਇਕਬਾਲ ਦਾ ਕੋਈ ਵੱਸ ਨਹੀਂ ਸੀ ਚੱਲ ਸਕਦਾ ਗਾ। ਇਸ ਲਈ ਉਹ ਰੋਜ਼ ਚੇਤਨਾ ਦੀ ਇਸ ਜ਼ਿਆਦਤੀ ਨੂੰ ਚੁੱਪ ਕਰਕੇ ਸਹਿ ਰਿਹਾ ਸੀਗਾ, ਜਿਵੇਂ ਉਡੀਕ ਰਿਹਾ ਸੀ ਕਿ ਛੁੱਟੀਆਂ ਹੁੰਦਿਆਂ ਹੀ ਉਹ ਜਦੋਂ ਕਦੋਂ ਦਿੱਲੀ ਜਾਵੇਗਾ। ਇਕਬਾਲ ਜਦੋਂ ਦਿੱਲੀ ਆਇਆ, ਆਪਣੀ ਸੁਬਕ ਜਿਹੀ ਅੰਮਾ ਉਹਨੂੰ ਹੋਰ ਸੁਬਕ ਹੋ ਕੇ ਜਾਪੀ ਸੀਗੀ। ਅੰਮਾ ਨੇ ਮੂੰਹ ਉੱਚਾ ਕਰਕੇ ਇਕਬਾਲ ਦਾ ਮੱਥਾ ਚੁੰਮਿਆ ਤੇ ਇਕਬਾਲ ਨੇ ਆਪਣੀ ਅੰਮਾ ਨੂੰ ਇੰਜ ਅਡੋਲ ਜਿਹੀ ਆਪਣੀਆਂ ਬਾਹਾਂ ਵਿੱਚ ਚੁੱਕ ਲਿਆ, ਜਿਵੇਂ ਉਹ ਇੱਕ ਚੰਗਾ ਲੰਮਾ ਉੱਚਾ ਬਾਪੂ ਬਣ ਗਿਆ ਹੋਵੇ ਤੇ ਅੰਮਾ ਇੱਕ ਨਿੱਕੀ ਜਿਹੀ ਬੱਚੀ ਬਣ ਗਈ ਹੋਵੇ। ਅੰਮਾ ਨੇ ਅੱਖਾਂ ਝਮਕ ਕੇ ਦੇਖਿਆ ਕਿ ਇਹਨਾਂ ਤਿੰਨਾਂ ਵਰ੍ਹਿਆਂ ਵਿੱਚ ਉਹਦੇ ਇਕਬਾਲ ਨੂੰ ਹਾੜ ਕੇ ਜਵਾਨੀ ਚੜ੍ਹੀ ਸੀਗੀ ਤੇ ਉਹਨੇ ਇਕਬਾਲ ਦੇ ਮੋਢੇ ਨਾਲ ਸਿਰ ਲਾ ਕੇ ਸ਼ੋਖ ਦਾ ਇੱਕ ਸੌਖ ਦਾ ਇੱਕ ਡੂੰਘਾ ਸਾਹ ਲਿਆ ਸੀਗਾ। ਕੁੱਖ ਦੇ ਇਸ ਬੂਟੇ ਨੂੰ ਅੰਮਾ ਨੇ ਜਦੋਂ ਪਾਲਿਆ ਸੀਗਾ, ਉਹਦੇ ਆਪਣੇ ਸਿਰ ਉੱਤੇ ਜਵਾਨੀ ਦੀ ਡਾਢੀ ਧੁੱਪ ਕੜਕਦੀ ਸੀਗੀ। ਜਿਹੜੇ ਮਰਦ ਨੂੰ ਉਸ ਦੇ ਸਿਰ ਦੀ ਛਾਂ ਬਣਨਾ ਚਾਹੀਦਾ ਸੀ, ਉਹ ਛਾਂ ਚੁਰਾ ਕੇ ਪਤਾ ਨਹੀਂ ਕਿੱਥੇ ਚਲਾ ਗਿਆ ਸੀ ਤੇ ਇਸ ਔਰਤ ਨੇ ਆਪਣੇ ਬੱਚੇ ਦੀ ਨਿੱਕੀ ਜਿਹੀ ਛਾਂ ਹੇਠਾਂ ਆਪਣਾ ਸਿਰ ਕੱਜ ਲਿਆ ਸੀ। ਤੇ ਅੱਜ ਅੱਜ ਵਰ੍ਹਿਆਂ ਪਿੱਛੋਂ ਉਸ ਨੇ ਦੇਖਿਆ ਕਿ ਉਸ ਦਾ ਬੱਚਾ ਬੋਹੜ ਜਿੱਡਾ ਉੱਚਾ ਹੋ ਗਿਆ ਸੀਗਾ ਤੇ ਉਸ ਨੇ ਆਪਣੇ ਬੱਚੇ ਦੀ ਬਾਂਹ ਉੱਤੇ ਸਿਰ ਰੱਖ ਕੇ ਪਹਿਲੀ ਵਾਰ ਇੰਜ ਸੋਚਿਆ ਸੀ ਕਿ ਹੁਣ ਉਹ ਨਿੱਸਲ ਹੋ ਕੇ ਇਸ ਗੂੜ੍ਹੀ ਛਾਂ ਹੇਠਾਂ ਬਹਿ ਸਕਦੀ ਸੀਗੀ। ਅੱਜ ਪਹਿਲੀ ਵਾਰ ਚੇਤਨਾ ਨੇ ਆਪਣਾ ਨੇਮ ਤੋੜਿਆ ਸੀਗਾ। ਉਹ ਨਾ ਬੂਟਿਆਂ ਨੂੰ ਪਾਣੀ ਦੇਣ ਵਾਸਤੇ ਆਈ ਸੀ ਤੇ ਨਾ ਅੰਮਾ ਨੂੰ ਚਾਹ ਪਿਆਉਣ ਵਾਸਤੇ। ਅਖੀਰ ਜਦੋਂ ਤਰਕਾਲਾਂ ਪੈਣ ਲੱਗੀਆਂ ਤਾਂ ਅੰਮਾ ਆਪ ਜਾ ਕੇ ਚੇਤਨਾ ਨੂੰ ਉਹਦੇ ਘਰੋਂ ਬੁਲਾ ਲਿਆਈ। ਇਕਬਾਲ ਦੇ ਆਉਣ ਵਿੱਚ ਅਜੇ ਇੱਕ ਦਿਨ ਰਹਿੰਦੇ ਸਨ।
ਇੱਕ ਦਿਨ ਚੇਤਨਾ ਨੇ ਅੰਮਾ ਨੂੰ ਚਾਹ ਬਣਾ ਕੇ ਪਿਆਈ ਸੀ ਤਾਂ ਪਿਆਲੇ ਵਿੱਚ ਆਈ ਹੋਈ ਤਰੇੜ ਨੂੰ ਦੇਖ ਕੇ ਚੇਤਨਾ ਨੇ ਕੁਝ ਨਵੇਂ ਪਿਆਲੇ ਖਰੀਦ ਕੇ ਅੰਮਾ ਨੂੰ ਲਿਆ ਦਿੱਤੇ ਸਨ ਤੇ ਅੰਮਾ ਨੇ ਇੱਕ ਨਿੱਕੀ ਜਿਹੀ ਸੁੱਖਣਾ ਸੁੱਖੀ ਸੀ ਕਿ ਜਿਸ ਦਿਨ ਇਕਬਾਲ ਘਰ ਆਵੇਗਾ, ਉਸ ਦਿਨ ਉਹ ਇਕਬਾਲ ਨੂੰ ਨਵੇਂ ਪਿਆਲੇ ਵਿੱਚ ਚਾਹ ਪਿਆਵੇਗੀ ਤੇ ਉਸ ਦਿਨ ਉਹ ਆਪ ਵੀ ਨਵੇਂ ਪਿਆਲੇ ਵਿੱਚ ਹੀ ਚਾਹ ਪੀਵੇਗੀ। ਅੱਜ ਜਦੋਂ ਅੰਮਾ ਚੇਤਨਾ ਨੂੰ ਬੁਲਾਉਣ ਗਈ ਸੀ, ਚੁੱਲ੍ਹੇ ਉੱਤੇ ਚਾਹ ਦਾ ਪਾਣੀ ਰੱਖ ਗਈ ਸੀਗੀ। ਵਾਪਸ ਆਉਂਦਿਆਂ ਹੀ ਨਵੇਂ ਪਿਆਲੇ ਕੱਢ ਕੇ ਧੋਣ ਲੱਗ ਪਈ। ਚੇਤਨਾ ਨੂੰ ਦੇਖ ਕੇ ਇਕਬਾਲ ਮੂਹੜੇ ਉੱਤੋਂ ਉੱਠ ਬੈਠਾ, ਪਰ ਚੇਤਨਾ ਨੂੰ ਬੈਠਣ ਵਾਸਤੇ ਨਾ ਆਖ ਸਕਿਆ। ਚੁੱਪ ਦਾ ਚੁੱਪ ਹੋ ਗਿਆ ਸੀਗਾ। ਇਕਬਾਲ ਦੀਆਂ ਅੱਖਾਂ ਵਿੱਚ ਚੇਤਨਾ ਦਾ ਉਹੀ ਬਾਲੜਾ ਰੂਪ ਸੀ ਜਿਹੜਾ ਉਹਨੇ ਤਿੰਨ ਵਰ੍ਹੇ ਪਹਿਲਾਂ ਦੇਖਿਆ ਸੀਗਾ ਤੇ ਹੁਣ ਪਿਛਲੇ ਮਹੀਨੇ ਤੋਂ ਆਪਣੇ ਸੁਪਨੇ ਵਿੱਚ ਵੀ ਉਹ ਚੇਤਨਾ ਦਾ ਜਿਹੜਾ ਰੂਪ ਦੇਖਦਾ ਪਿਆ ਸੀ, ਉਹੀ ਬਾਲੜਾ ਰੂਪ ਸੀਗਾ। ਪਰ ਇੱਕ ਵਰ੍ਹੇ ਦੇ ਤਿੰਨ ਸੌ ਪੈਂਹਠ ਦਿਨਾਂ ਨੇ ਤੇ ਤਿੰਨਾਂ ਪੌਣੇ ਤਿੰਨਾਂ ਵਰ੍ਹਿਆਂ ਦੇ ਕਰੀਬ ਹਜ਼ਾਰ ਦਿਨਾਂ ਨੇ ਚੇਤਨਾ ਦੇ ਰੂਪ ਨੂੰ ਹਜ਼ਾਰ ਜਾਦੂ ਕਰ ਦਿੱਤਾ ਹੋਇਆ ਸੀਗਾ। ਇਕਬਾਲ ਨੇ ਚੇਤਨਾ ਵੱਲ ਦੇਖਿਆ ਤੇ ਫਿਰ ਆਪਣੀਆਂ ਅੱਖਾਂ ਉਹਨੇ ਇਸ ਤਰ੍ਹਾਂ ਪਰ੍ਹਾਂ ਕਰ ਲਈਆਂ ਜਿਵੇਂ ਉਹ ਆਪਣੀ ਨਜ਼ਰ ਨੂੰ ਹਜ਼ਾਰ ਗੰਢਾਂ ਪਾਉਣ ਲੱਗ ਪਿਆ ਹੋਵੇ। ਅੰਮਾ ਨੇ ਥਾਲੀ ਵਿੱਚ ਨਵੇਂ ਪਿਆਲੇ ਰੱਖੇ ਤੇ ਕੇਤਲੀ ਵਿੱਚ ਚਾਹ ਪਾ ਜਦੋਂ ਲੈ ਕੇ ਆਈ ਤਾਂ ਚੇਤਨਾ ਨੂੰ ਉਂਝੇ ਹੀ ਉਂਝ ਦੀ ਉਂਝ ਦਹਿਲੀਜ਼ਾਂ ਵਿੱਚ ਖਲੋਤੀ ਹੋਈ ਦੇਖ ਕੇ ਆਖਣ ਲੱਗੀ, ਹਾਏ, ਤੁਸੀਂ ਤੇ ਦੋਵੇਂ ਇੰਜ ਖਲੋਤੇ ਹੋ ਜਿਵੇਂ ਲੜ ਕੇ ਖਲੋਤੇ ਹੋਏ ਹੋਵੋ। ਲੜਾਈ ਤਾਂ ਅੰਮਾ ਸੱਚਮੁੱਚ ਹੋਈ ਸੀਗੀ, ਚੇਤਨਾ ਨੇ ਆਖਿਆ ਤੇ ਅੰਮਾ ਦੇ ਹੱਥੋਂ ਥਾਲੀ ਪਕੜ ਕੇ ਮੇਜ਼ ਉੱਤੇ ਰੱਖਣ ਲੱਗ ਪਈ। ਮੈਨੂੰ ਭਲਾ ਪਤਾ ਨਹੀਂ ਕਦੋਂ ਹੋਈ ਸੀ ਤੁਹਾਡੀ ਲੜਾਈ, ਅੰਮਾ ਨੇ ਆਖਿਆ ਤੇ ਚੇਤਨਾ ਦੇ ਬਹਿਣ ਵਾਸਤੇ ਇੱਕ ਹੋਰ ਮੂਹੜਾ ਡਾਹਿਆ। ਹੋਈ ਸੀ ਅੰਮਾ, ਬੜੇ ਚਿਰ ਦੀ ਗੱਲ ਹੈ। ਕਦੋਂ? ਪੂਨੇ ਜਾਣ ਤੋਂ ਪਹਿਲਾਂ? ਉਸ ਤੋਂ ਵੀ ਪਹਿਲੋਂ? ਉਸ ਤੋਂ ਵੀ ਪਹਿਲੋਂ। ਕਦੋਂ? ਪਿਛਲੇ ਜਨਮ, ਚੇਤਨਾ ਨੇ ਆਖਿਆ ਤੇ ਹੱਸਣ ਲੱਗ ਪਈ। ਇਕਬਾਲ ਦੀ ਝੁਕੀ ਹੋਈ ਨਜ਼ਰ ਨੂੰ ਚੇਤਨਾ ਦੇ ਹਾਸੇ ਨੇ ਹੱਥ ਫੜ ਕੇ ਉਤਾਂਹ ਕੀਤਾ ਸੀਗਾ। ਇਕਬਾਲ ਨੇ ਫੇਰ ਚੇਤਨਾ ਵੱਲ ਤੱਕਿਆ, ਪਰ ਇਸ ਵਾਰ ਉਹਦੀ ਨਜ਼ਰ ਇਸ ਤਰ੍ਹਾਂ ਟਿਕੀ ਹੋਈ ਸੀ ਜਿਵੇਂ ਕੋਈ ਗੰਢਾਂ ਮਾਰ-ਮਾਰ ਕੇ ਉਸਨੇ ਆਪਣੇ ਪਿੰਡੇ ਉੱਤੇ ਬਹੁਤ ਸਾਰੇ ਜਾਦੂ ਝਾੜ ਲਏ ਹੋਣ। ਲੜਾਈ ਪਿਛਲੇ ਜਨਮ ਤੇ ਸੁਲ੍ਹਾ ਇਸ ਜਨਮ, ਇਕਬਾਲ ਨੇ ਆਖਿਆ ਤੇ ਚੇਤਨਾ ਦੇ ਹੱਥੋਂ ਚਾਹ ਦਾ ਪਿਆਲਾ ਲੈ ਲਿਆ ਸੀਗਾ। ਕੀ ਪਤਾ ਇਸ ਜਨਮ ਵਿੱਚ ਅਗਲੇ ਜਨਮ, ਚੇਤਨਾ ਨੇ ਆਖਿਆ ਤੇ ਚਾਹ ਦਾ ਇੱਕ ਪਿਆਲਾ ਅੰਮਾ ਨੂੰ ਦੇ ਕੇ ਇੱਕ ਪਿਆਲਾ ਆਪਣੇ ਲਈ ਬਣਾਉਣ ਲੱਗ ਪਈ ਸੀਗੀ। ਫਿਰ ਇਹਦਾ ਮਤਲਬ ਇਹ ਹੋਇਆ ਕਿ ਨਾ ਮੈਂ ਤੁਹਾਡੀ ਲੜਾਈ ਹੁੰਦੀ ਦੇਖੀ ਤੇ ਨਾ ਸੁਲ੍ਹਾ ਹੁੰਦੀ ਦੇਖਣੀ ਏ। ਅੰਮਾ ਨੇ ਚਾਹ ਦਾ ਘੁੱਟ ਭਰਿਆ ਤੇ ਆਖਿਆ, ਐਡੀ ਕਾਹਲੀ ਕਿਉਂ ਪੈਂਦੀ ਏ ਅੰਮਾ ਇਸੇ ਜਨਮ ਲਈ? ਕੀ ਅਗਲੇ ਜਨਮ ਨੂੰ ਫੇਰ ਤੂੰ ਆਪਣੇ ਇਸ ਪੁੱਤਰ ਦੀ ਅੰਮਾ ਨਹੀਂ ਬਣਨਾਗਾ? ਚੇਤਨਾ ਨੇ ਗੱਲ ਨੂੰ ਜਿਹੜਾ ਮੋੜ ਦੇ ਦਿੱਤਾ, ਇਕਬਾਲ ਨੂੰ ਇਹਦੀ ਉਮੀਦ ਨਹੀਂ ਸੀ। ਉਹ ਟੱਕ ਲਾ ਕੇ ਚੇਤਨਾ ਦੇ ਮੂੰਹ ਵੱਲ ਦੇਖਣ ਲੱਗ ਪਿਆ। ਅੰਮਾ ਸੱਚੀ-ਮੁੱਚੀ ਗੱਲ ਦੇ ਪਿੱਛੇ-ਪਿੱਛੇ ਤੁਰਦੀ ਮੋੜ ਮੁੜ ਗਈ ਤੇ ਆਖਣ ਲੱਗੀ, ਮੇਰੀ ਗਰੀਬਣੀ ਦੀ ਕੁੱਖ ਵਿੱਚ ਪੈ ਕੇ ਇਹਨੇ ਆਪਣਾ ਇਹ ਜਨਮ ਤਾਂ ਵਿਗਾੜ ਲਿਆ ਏ, ਹੁਣ ਇਹਨੂੰ ਅਗਲੇ ਜਨਮ ਦਾ ਸਰਾਪ ਕਾਹਨੂੰ ਦਿੰਨੀ ਏ ਬੇਟੀ? ਇਹ ਤਾਂ ਕਿਸੇ ਰਾਣੀ ਦੀ ਕੁੱਖ ਵਿੱਚ ਪੈਣ ਜੋਗਾ ਸੀਗਾ, ਮੇਰਾ ਫ਼ਕੀਰਨੀ ਦਾ ਪੁੱਤ ਬਣ ਕੇ ਹੀ ਕੀ ਲਿਆ ਸੂ?
ਅੰਮਾ, ਇਕਬਾਲ ਨੇ ਅੰਮਾ ਨੂੰ ਟੋਕ ਦਿੱਤਾ, ਨਹੀਂ ਤਾਂ ਅੰਮਾ ਦਾ ਭਰਿਆ ਹੋਇਆ ਮਨ ਖ਼ਬਰੇ ਕਿੰਨਾ ਕੁ ਛਲਕ ਪੈਣਾ ਸੀਗਾ। ਗੱਲ ਨੂੰ ਉਦਾਸੀ ਦੇ ਖੋਭੇ ਵਿੱਚੋਂ ਕੱਢਣ ਲਈ ਇਕਬਾਲ ਚੇਤਨਾ ਨੂੰ ਉਹਦੇ ਕਾਲਜ ਦੀਆਂ ਗੱਲਾਂ ਪੁੱਛਣ ਲੱਗ ਪਿਆ ਤੇ ਫੇਰ ਉਸ ਨੂੰ ਯਾਦ ਆਇਆ ਕਿ ਚੇਤਨਾ ਨੂੰ ਉਸ ਨੇ ਪਾਸ ਹੋਣ ਦੀ ਅਜੇ ਤੱਕ ਮੁਬਾਰਕ ਨਹੀਂ ਦਿੱਤੀ ਸੀ। ਅੱਗੋਂ ਐਮ ਏ ਵਿੱਚ ਦਾਖ਼ਲ ਹੋਣਾ ਏ? ਇਕਬਾਲ ਨੇ ਪੁੱਛਿਆ। ਨਹੀਂ, ਮੈਨੂੰ ਨੌਕਰੀ ਮਿਲ ਗਈ ਏ ਤੇ ਬੜੀ ਚੰਗੀ ਏ। ਨੌਕਰੀ? ਪਰ ਤੂੰ ਨੌਕਰੀ ਕਰੇਂਗੀ? ਕਿਉਂ ਨਹੀਂ ਕਰਾਂਗੀ? ਮੈਂ ਆਪਣੇ ਪੈਰਾਂ ਉੱਤੇ ਨਹੀਂ ਖਲੋਣਾ? ਨਾਲੇ ਨੌਕਰੀ ਕਰਨ ਦੀ ਤਾਂ ਮੈਨੂੰ ਅੱਗੇ ਹੀ ਆਦਤ ਏ। ਅੱਗੇ? ਅੱਗੇ ਅੰਮਾ ਦੀ ਨੌਕਰੀ ਕਰਦੀ ਹੁੰਦੀ ਸਾਂ। ਬੱਸ ਅੱਜ ਪਹਿਲਾ ਦਿਨ ਏ ਕਿ ਮੇਰੀ ਨੌਕਰੀ ਛੁੱਟੀ ਏ। ਇਸ ਤਰ੍ਹਾਂ ਕਿਉਂ ਆਖਨੀ ਏਂ ਬੇਟੀ, ਮੈਂ ਤਾਂ ਆਪ ਤੇਰੀ ਚਾਕਰ। ਅੰਮਾ, ਚੇਤਨਾ ਨੇ ਅੰਮਾ ਦੇ ਹੋਠਾਂ ਉੱਤੇ ਆਪਣੀ ਤਲੀ ਰੱਖ ਦਿੱਤੀ ਤੇ ਆਖਣ ਲੱਗੀ, ਨਾਲੇ ਮੈਨੂੰ ਅੰਮਾ ਨੇ ਆਪਣੀ ਮਾਲਕਣ ਮਾਲਣ ਰੱਖਿਆ ਹੋਇਆ ਸੀਗਾ ਤੇ ਨਾਲੇ ਮੁਨਸ਼ੀ। ਨਾ ਸੱਚ, ਮੁਨਸ਼ੀਆਣੀਏ ਤੇਰੇ ਮੇਰੇ ਕੋਲੋਂ ਖ਼ਤ ਲਿਖਵਾਉਂਦੀ ਹੁੰਦੀ ਸੀਗੀ ਤੇ ਨਾਲੇ ਆਪਣੀ ਘੜੀ ਦਾ ਅਲਾਰਮ ਵੀ। ਇਕਬਾਲ ਦੇ ਮੂੰਹੋਂ ਜਦੋਂ ਅਲਾਰਮ ਵਾਲੀ ਗੱਲ ਨਿਕਲ ਗਈ ਤਾਂ ਇਕਬਾਲ ਨੂੰ ਖ਼ਿਆਲ ਆਇਆ ਕਿ ਉਹਨੇ ਕੀ ਆਖ ਦਿੱਤਾ ਸੀਗਾ। ਅਲਾਰਮ? ਚੇਤਨਾ ਵੀ ਇਕਬਾਲ ਵੱਲ ਤੱਕਣ ਲੱਗ ਪਈ ਤੇ ਅੰਮਾ ਵੀ। ਦੰਦਾਂ ਹੇਠਾਂ ਜੀਭ ਤਾਂ ਟੁੱਕੀ ਜਾ ਸਕਦੀ ਸੀਗੀ, ਪਰ ਜਿਹੜੀ ਸਾਬਤ ਗੱਲ ਮੂੰਹੋਂ ਨਿਕਲ ਗਈ ਸੀਗੀ, ਉਹਦਾ ਕੁਝ ਨਹੀਂ ਸੀ ਬਣ ਸਕਦਾਗਾ। ਅੰਮਾ ਨੂੰ ਵੀ ਉਹ ਖ਼ਤ ਚੇਤੇ ਆ ਗਿਆ ਤੇ ਚੇਤਨਾ ਨੂੰ ਵੀ, ਜਿਹਦੇ ਵਿੱਚ ਅੰਮਾ ਨੇ ਇਕਬਾਲ ਦੇ ਸੁਪਨੇ ਵਿੱਚ ਆ ਕੇ ਘੜੀ ਦੇ ਅਲਾਰਮ ਵਾਂਗ ਉਸ ਨੂੰ ਜਗਾਉਣ ਦਾ ਇਕਰਾਰ ਕੀਤਾ ਸੀਗਾ ਤੇ ਅੱਗੋਂ ਸੁਪਨੇ ਨੂੰ ਚੇਤਨਾ ਨਾਲ ਜੋੜ ਲੈਣ ਵਾਲੀ ਗੱਲ। ਇਕਬਾਲ ਸਿੱਧੀ ਗੱਲ ਬਿਲਕੁਲ ਸਿੱਧੀ ਸੀਗੀ। ਮੂੰਹ ਚੇਤਨਾ ਦਾ ਵੀ ਸੰਗ ਗਿਆ ਤੇ ਅੰਮਾ ਦਾ ਵੀ, ਪਰ ਦੋਹਾਂ ਦੀ ਸੰਗ ਵਿੱਚ ਓਨਿਆਂ ਹੀ ਵਰ੍ਹਿਆਂ ਦਾ ਫ਼ਰਕ ਸੀਗਾ ਜਿੰਨਾ ਉਹਨਾਂ ਦੀ ਉਮਰ ਵਿੱਚ। ਚੇਤਨਾ ਦੀ ਸੰਗ ਅਠਾਰਾਂ ਵੀਹਾਂ ਵਰ੍ਹਿਆਂ ਦੀ ਭਰ ਜਵਾਨ ਸੀ ਤੇ ਅੰਮਾ ਦੀ ਚਾਲੀਆਂ ਵਰ੍ਹਿਆਂ ਦੀ ਠਹਿਰ ਠਰੰਮੇ ਵਾਲੀ। ਇੱਕ ਮੁਸਕਰਾਹਟ ਸਮੀਰ ਦੇ ਹੋਠਾਂ ਕੋਲ ਆਣ ਕੇ ਹੋਠਾਂ ਦੇ ਇੱਕ ਕੋਨੇ ਵਿੱਚ ਇਸ ਤਰ੍ਹਾਂ ਖਲੋ ਗਈ ਸੀ ਜਿਸ ਤਰ੍ਹਾਂ ਬੜੀ ਥੱਕ ਗਈ ਹੋਵੇ। ਸਮੀਰ ਹੁਣੇ ਕਿਤੋਂ ਬਾਹਰੋਂ ਆਇਆ ਸੀ। ਕਮਰੇ ਵਿੱਚ ਜਾਣ ਲਈ ਉਹਦਾ ਮਨ ਨਾ ਕੀਤਾ। ਉਹ ਆਪਣੇ ਨਿੱਕੇ ਜਿਹੇ ਬਗੀਚੇ ਵਿੱਚ ਆੜੂਆਂ ਦੇ ਬੂਟੇ ਕੋਲ ਖਲੋ ਗਿਆ ਸੀਗਾ। ਜਿਹੜੀ ਟਾਹਣੀ ਨੂੰ ਸਮੀਰ ਨੇ ਹੱਥ ਪਾਇਆ, ਦੇਖਿਆ ਕਿ ਉਸ ਟਾਹਣੀ ਦੇ ਹੇਠਾਂ ਇੱਕ ਨਿੱਕਾ ਜਿਹਾ ਫੁੱਲ ਅੜਿਆ ਹੋਇਆ ਸੀਗਾ, ਪਰ ਫੁੱਲ ਦਾ ਬਦਨ ਇਸ ਤਰ੍ਹਾਂ ਮੁਰਝਾਇਆ ਹੋਇਆ ਸੀਗਾ ਕਿ ਜਿਵੇਂ ਉਹਦੀ ਵੀ ਟਾਹਣੀ ਦੇ ਹੇਠੋਂ ਦੀ ਇੱਕ ਮੁਸਕਰਾਹਟ ਸੀਗੀ, ਪਰ ਬੜੀ ਥੱਕੀ ਹੋਈ ਸੀਗੀ। ਚੇਤਨਾ ਨੇ ਸਮੀਰ ਦੇ ਆਉਣ ਦੀ ਆਹਟ ਪਾ ਲਈ ਸੀਗੀ। ਉਹਨੇ ਬਾਰੀ ਵਿੱਚੋਂ ਸਮੀਰ ਨੂੰ ਆਵਾਜ਼ ਦੇ ਕੇ ਚਾਹ ਪੀਣ ਲਈ ਬੁਲਾਇਆ। ਉਹ ਜਦੋਂ ਰਸੋਈ ਕੋਲੋਂ ਲੰਘਿਆ, ਚੇਤਨਾ ਪਿਆਜ਼ ਛਿੱਲਦੀ ਸੀਗੀ। ਸਮੀਰ ਨੇ ਫਲਾਂ ਦੀ ਟੋਕਰੀ ਵਿੱਚੋਂ ਇੱਕ ਸੇਬ ਫੜਿਆ ਤੇ ਚੇਤਨਾ ਦੇ ਹੱਥੋਂ ਛੁਰੀ ਲੈ ਕੇ ਸੇਬ ਚੀਰਨ ਲੱਗਾ। ਇਹ ਪਿਆਜ਼ ਵਾਲੀ ਛੁਰੀ ਏ ਸਮੀਰ, ਦੂਸਰੀ ਲੈ ਲੈ, ਚੇਤਨਾ ਨੇ ਆਖਿਆ। ਪਰ ਸਮੀਰ ਨੇ ਉਸੇ ਛੁਰੀ ਨਾਲ ਸੇਬ ਦਾ ਇੱਕ ਟੁਕੜਾ ਕੱਟ ਕੇ ਚੇਤਨਾ ਦੇ ਮੂੰਹ ਵਿੱਚ ਪਾ ਦਿੱਤਾ ਤੇ ਪੁੱਛਣ ਲੱਗਾ, ਕੀ ਸਵਾਦ ਏ? ਸਵਾਦ ਕੀ ਹੋਣਾ ਏ, ਸੇਬ ਪਿਆਜ਼ੋਂ ਪਿਆਜ਼ ਦੀ ਬੋ ਆਉਂਦੀ ਪਈ ਏ।
ਚੇਤਨਾ ਨੇ ਆਖਿਆ ਤੇ ਇਸ ਤਰ੍ਹਾਂ ਮੂੰਹ ਬਣਾਇਆ ਜਿਵੇਂ ਉਹ ਮੂੰਹ ਵਿੱਚੋਂ ਸੇ ਨੂੰ ਥੁੱਕ ਦੇਵੇਗੀ। ਸਮੀਰ ਖਿੜਖਿੜਾ ਕੇ ਹੱਸਣ ਲੱਗ ਪਿਆ, ਪਰ ਉਹਦਾ ਹਾਸਾ ਇਸ ਤਰ੍ਹਾਂ ਦਾ ਸੀਗਾ ਜਿਵੇਂ ਉਹ ਕਿੰਨੇ ਚਿਰ ਤੋਂ ਥੱਕ ਕੇ ਉਹਨੇ ਹੋਠਾਂ ਦੇ ਕੋਨੇ ਵਿੱਚ ਖਲੋਤਾ ਹੋਇਆ ਹੁਣ ਲੜਖੜਾ ਕੇ ਹੇਠਾਂ ਡਿੱਗ ਪਿਆ ਹੋਵੇ। ਅੱਜ ਤੈਨੂੰ ਕੀ ਹੋਇਆ ਸਮੀਰ? ਮੈਂ ਅੱਜ ਇੱਕ ਸੇ ਖਾਧਾ ਸੀਗਾ ਜਿਹਦੇ ਵਿੱਚੋਂ ਪਿਆਜ਼ ਦੀ ਬੋ ਆਉਂਦੀ ਪਈ ਸੀਗੀ। ਤੂੰ ਕਿੱਥੇ ਗਿਆ ਸੀ ਅੱਜ? ਇੱਕ ਫਿਲਮ ਤੱਕਣ, ਬਾਰਾਂ ਵਜੇ ਵਾਲਾ ਸ਼ੋਅ। ਫੇਰ ਉੱਥੇ ਅੱਜ ਚੰਪਾ ਨੂੰ ਦੇਖਿਆ ਸੀਗਾ। ਚੰਪਾ ਇੱਥੇ ਹੀ ਹੈ, ਦਿੱਲੀ ਵਿੱਚ? ਜਿਹੜਾ ਉਸ ਨੇ ਮੈਨੂੰ ਬੰਬਈ ਖ਼ਤ ਲਿਖਿਆ ਸੀਗਾ, ਉਹਦੇ ਮੁਤਾਬਕ ਅੱਜ ਕੱਲ੍ਹ ਉਹ ਦਿੱਲੀ ਵਿੱਚ ਨਹੀਂ ਗੀ, ਅੰਮ੍ਰਿਤਸਰ ਗਈ ਹੋਈ ਹੈ। ਪਰ ਮੇਰੇ ਵੇਖਣ ਮੁਤਾਬਕ ਉਹ ਅੱਜ ਕੱਲ੍ਹ ਦਿੱਲੀ ਵਿੱਚ ਹੈ। ਪਰ ਉਹਨੂੰ ਗਲਤ ਲਿਖਣ ਦੀ ਕੀ ਲੋੜ ਸੀਗੀ? ਸ਼ਾਇਦ ਜਾਣਾ ਚਾਹੁੰਦੀ ਹੋਵੇ, ਹਜੇ ਗਈ ਨਾ ਹੋਵੇ। ਤਾਂ ਵੀ ਉਹਨੂੰ ਖ਼ਤ ਉਹਨੂੰ ਪਤਾ ਸੀਗਾ ਕਿ ਤੂੰ ਛੁੱਟੀਆਂ ਵਿੱਚ ਅੱਜ ਕੱਲ੍ਹ ਇੱਥੇ ਹੋਵੇਂਗਾ। ਉਹ ਪਤਾ ਦੇ ਸਕਦੀ ਸੀਗੀ। ਅੱਜ ਤੈਨੂੰ ਮਿਲੀ ਸੀਗੀ? ਮਿਲੀ ਸੀਗੀ, ਪਰ ਉਹਦਾ ਮਿਲਣਾ ਇਸ ਤਰ੍ਹਾਂ ਹੀ ਸੀਗਾ ਜਿਵੇਂ ਇੱਕ ਸੇਬ ਵਿੱਚੋਂ ਇੱਕ ਪਿਆਜ਼ ਦੀ ਬੋ ਆਉਂਦੀ ਹੋਵੇ। ਉਹ ਉਹ ਕਿਸੇ ਦੋਸਤ ਨਾਲ ਫਿਲਮ ਦੇਖਣ ਆਈ ਹੋਈ ਸੀਗੀ। ਸਮੀਰ, ਮੈਂ ਤੈਨੂੰ ਕੁਝ ਕਹਿਣਾ ਚਾਹੁੰਦੀ ਸਾਂ, ਪਰ ਆਖਿਆ ਨਹੀਂ। ਕੀ? ਮੈਂ ਕਾਲਜ ਵਿੱਚ ਉਹਦੇ ਬਾਰੇ ਬੜੀਆਂ ਹੀ ਗੱਲਾਂ ਸੁਣੀਆਂ ਨੇ। ਉਹਦੇ ਦੋਸਤ ਸ਼ਾਇਦ ਬਹੁਤ ਸਾਰੇ ਲੋਕ ਨੇ। ਪਿਛਲੇ ਵਰ੍ਹੇ ਵਿੱਚ ਕੁਝ ਬੜਾ ਹੀ ਫ਼ਰਕ ਪੈ ਗਿਆ ਏ ਉਹਦੇ ਵਿੱਚ। ਆਪਣਾ ਆਪਣਾ ਆਊਟਲੁੱਕ ਏ ਜ਼ਿੰਦਗੀ ਵੱਲ। ਸਮੀਰ ਦੀਆਂ ਅੱਖਾਂ ਵਿੱਚ ਸਾਹਮਣੇ ਚੁੱਲ੍ਹੇ ਉੱਤੇ ਪਈ ਹੋਈ ਦਾਲ ਦੀ ਹਾਂਡੀ ਵਾਂਗ ਇੱਕ ਉਬਾਲ ਆਇਆ ਸੀਗਾ, ਪਰ ਹਾਂਡੀ ਨੂੰ ਆਪਣੇ ਉਬਾਲੇ ਤੋਂ ਝੱਕਣ ਦੀ ਲੋੜ ਨਹੀਂ ਸੀਗੀ। ਉਹ ਜੀਅ ਭਰ ਕੇ ਉੱਬਲ ਪਈ, ਪਰ ਸਮੀਰ ਨੇ ਅੱਖਾਂ ਪਰ੍ਹੇ ਕਰ ਲਈਆਂ ਤੇ ਆਪਣੇ ਉਬਾਲ ਨੂੰ ਜਰਨ ਵਾਸਤੇ ਚੇਤਨਾ ਕੋਲੋਂ ਪਰ੍ਹਾਂ ਚਲਾ ਗਿਆ ਸੀਗਾ। ਚੇਤਨਾ ਨੇ ਚਾਹ ਦਾ ਪਿਆਲਾ ਬਣਾਇਆ ਤੇ ਸਮੀਰ ਦੇ ਕਮਰੇ ਵਿੱਚ ਜਾ ਕੇ ਦੇ ਆਈ। ਇਸ ਵੇਲੇ ਸ਼ਾਮ ਦੇ ਚਾਰ, ਸਾਢੇ ਚਾਰ ਵੱਜੇ ਸਨ। ਚੇਤਨਾ ਨੇ ਰਾਤ ਦੀ ਰੋਟੀ ਦਾ ਕੁਝ ਆਹਰ ਕਰ ਲਿਆ ਸੀ ਤੇ ਹੁਣ ਉਹ ਵਿਹਲੀ ਸੀਗੀ। ਪੰਜ ਵਜੇ ਉਸਨੇ ਆਪਣੇ ਵਾਸਤੇ ਤੇ ਇਕਬਾਲ ਵਾਸਤੇ ਅੱਖਾਂ ਦੇ ਇੱਕ ਡਾਕਟਰ ਕੋਲੋਂ ਵਕਤ ਲਿਆ ਹੋਇਆ ਸੀ। ਇਕਬਾਲ ਨੇ ਦੱਸਿਆ ਸੀ ਕਿ ਉਸਨੇ ਆਪਣੀਆਂ ਅੱਖਾਂ ਟੈਸਟ ਕਰਾਉਣੀਆਂ ਸਨ। ਚੇਤਨਾ ਨੂੰ ਵੀ ਪਿਛਲੇ ਕੁਝ ਦਿਨਾਂ ਤੋਂ ਪੜ੍ਹਨ ਲੱਗਿਆਂ ਸਿਰ ਦਰਦ ਹੋ ਜਾਂਦਾ ਸੀਗਾ। ਇਸ ਲਈ ਚੇਤਨਾ ਨੇ ਅੱਜ ਡਾਕਟਰ ਕੋਲੋਂ ਪੰਜ ਵਜੇ ਦਾ ਵਕਤ ਲਿਆ ਹੋਇਆ ਸੀ। ਇਕਬਾਲ ਨੂੰ ਨਾਲ ਲੈ ਕੇ ਜਦੋਂ ਚੇਤਨਾ ਡਾਕਟਰ ਕੋਲ ਗਈ ਤਾਂ ਅੱਖਾਂ ਨੂੰ ਪਰਖਣ ਵਾਲੇ ਡਾਕਟਰ ਨੂੰ ਆਪਣੀਆਂ ਤੇ ਇਕਬਾਲ ਦੀਆਂ ਅੱਖਾਂ ਵਿਖਾਉਂਦਿਆਂ ਚੇਤਨਾ ਨੂੰ ਇਸ ਤਰ੍ਹਾਂ ਜਾਪਿਆ ਜਿਵੇਂ ਉਹ ਕਿਸੇ ਜੋਤਸ਼ੀ ਨੂੰ ਆਪਣਾ ਤੇ ਇਕਬਾਲ ਦਾ ਹੱਥ ਦਿਖਾ ਰਹੀ ਹੋਵੇ। ਇਕਬਾਲ ਸਾਹਿਬ, ਤੁਹਾਡੀ ਨੇੜੇ ਦੀ ਨਜ਼ਰ ਬਿਲਕੁਲ ਠੀਕ ਹੈ, ਡਾਕਟਰ ਸਾਹਿਬ ਨੇ ਦੱਸਿਆ। ਤੇ ਦੂਰ ਦੀ ਨਜ਼ਰ? ਕੋਲੋਂ ਚੇਤਨਾ ਨੇ ਪੁੱਛਿਆ। ਦੂਰ ਦੀ ਨਜ਼ਰ ਕਮਜ਼ੋਰ ਹੈ, ਡਾਕਟਰ ਨੇ ਦੱਸਿਆ। ਮੇਰਾ ਵੀ ਇਹੋ ਖਿਆਲ ਸੀਗਾ, ਚੇਤਨਾ ਹੱਸ ਪਈ ਤੇ ਫਿਰ ਡਾਕਟਰ ਨੂੰ ਪੁੱਛਣ ਲੱਗੀ, ਤੇ ਮੇਰੀ ਨਜ਼ਰ? ਤੁਹਾਡੀ ਨੇੜੇ ਦੀ ਨਜ਼ਰ ਬਹੁਤ ਕਮਜ਼ੋਰ ਹੈ, ਖਾਸ ਕਮਜ਼ੋਰ ਨਹੀਂ ਗੀ, ਐਵੇਂ ਜ਼ਰਾ ਕੁ, ਡਾਕਟਰ ਨੇ ਦੱਸਿਆ। ਤੇ ਦੂਰ ਦੀ ਨਜ਼ਰ? ਚੇਤਨਾ ਨੇ ਤਾਂਘ ਨਾਲ ਪੁੱਛਿਆ। ਦੂਰ ਦੀ ਨਜ਼ਰ ਬਿਲਕੁਲ ਠੀਕ ਹੈ, ਡਾਕਟਰ ਨੇ ਦੱਸਿਆ। ਮੇਰਾ ਵੀ ਇਹੋ ਖਿਆਲ ਸੀ, ਚੇਤਨਾ ਫੇਰ ਹੱਸ ਪਈ ਤੇ ਇੱਕ ਚੇਤਾਵਨੀ ਵਾਂਗ ਇਕਬਾਲ ਵੱਲ ਦੇਖ ਕੇ ਆਖਣ ਲੱਗੀ, ਸੁਣਿਆ ਇਕਬਾਲ, ਤੇਰੀ ਦੂਰ ਦੀ ਨਜ਼ਰ ਕਮਜ਼ੋਰ ਏ, ਪਰ ਮੇਰੀ ਦੂਰ ਦੀ ਨਜ਼ਰ ਬਿਲਕੁਲ ਠੀਕ ਹੈ। ਇਕਬਾਲ ਨੇ ਉਸ ਵੇਲੇ ਕੋਈ ਜਵਾਬ ਨਾ ਦਿੱਤਾ, ਪਰ ਡਾਕਟਰ ਕੋਲੋਂ ਵਾਪਸ ਆਉਂਦਿਆਂ ਰਾਹ ਵਿੱਚ ਉਹ ਚੇਤਨਾ ਨੂੰ ਆਖਣ ਲੱਗਾ, ਜੇ ਤੇਰਾ ਇਹ ਜੋਤਿਸ਼ ਪੁੱਠਾ ਪੈ ਗਿਆ ਤਾਂ ਫੇਰ? ਜੋ ਕੁਝ ਨਜ਼ਰ ਨਾਲ ਸਿੱਧਾ ਦਿਸਦਾ ਏ, ਉਹ ਗੱਲਾਂ ਨਾਲ ਪੁੱਠਾ ਨਹੀਂ ਪੈ ਸਕਦਾ ਗਾ। ਚੇਤਨਾ ਨੇ ਇੱਕ ਦਾਅਵੇ ਨਾਲ ਆਖਿਆ ਤੇ ਕਹਿਣ ਲੱਗੀ, ਮੇਰੇ ਨਾਲ ਈਰਖਾ ਆ ਰਹੀ ਏ। ਈਰਖਾ? ਇਕਬਾਲ ਨੇ ਆਖਿਆ ਤੇ ਗੰਭੀਰ ਹੋ ਗਿਆ। ਰਤਾ ਕੁ ਚੁੱਪ ਹੋ ਕੇ ਫੇਰ ਆਖਣ ਲੱਗਾ, ਈਰਖਾ ਵਰਗੀ ਚੀਜ਼ ਆ ਸਕਦੀ ਤਾਂ ਚੰਗਾ ਸੀਗਾ, ਪਰ ਇਹਦੀ ਗੁੰਜਾਇਸ਼ ਕੋਈ ਨਹੀਂ ਗੀ। ਤੇਰੀ ਦੂਰ ਦੀ ਨਜ਼ਰ ਕਮਜ਼ੋਰ ਐ ਤੇ ਮੇਰੀ ਬੜੀ ਠੀਕ ਐ। ਇਹ ਸੁਣ ਕੇ ਵੀ ਕੋਈ ਗੁੰਜਾਇਸ਼ ਨਹੀਂ? ਨਹੀਂ, ਸਿਰਫ਼ ਨਹੀਂ ਆਖਣ ਨਾਲ ਚੱਲ ਜਾਵੇਗਾ। ਇਹ ਨਹੀਂ ਮੈਂ ਸਿਰਫ਼ ਜ਼ਿੱਦ ਨਾਲ ਨਹੀਂ ਆਖ ਰਿਹਾ ਗਾ ਚੇਤੀ, ਕਿਸੇ ਗੱਲ ਨਾਲ ਆਖ ਰਿਹਾ ਹਾਂ। ਕਿਹੜੀ ਗੱਲ? ਜੇ ਗੱਲ ਨੂੰ ਇਸ ਤਰ੍ਹਾਂ ਸੌਖੀ ਤਰ੍ਹਾਂ ਹੀ ਦੱਸ ਦਿਆਂ ਤਾਂ ਫੇਰ ਤੂੰ ਆਪਣੀ ਦੂਰ ਦੀ ਨਜ਼ਰ ਨੂੰ ਅਜ਼ਮਾਏਂਗੀ ਕਿਸ ਤਰ੍ਹਾਂ? ਅੱਛਾ, ਰਹਿਣ ਦੇ ਗੱਲ ਨੂੰ, ਮੈਂ ਆਪਣੀ ਦੂਰ ਦੀ ਨਜ਼ਰ ਨੂੰ ਅਜ਼ਮਾਉਣਾ ਚਾਹੁੰਦੀ ਹਾਂ। ਚੇਤਨਾ ਨੇ ਵੰਗਾਰ ਵਰਗਾ ਕੁਝ ਸੁਣਿਆ ਸੀ। ਵੰਗਾਰ ਵਰਗਾ ਕੁਝ ਆਖਿਆ ਤੇ ਫਿਰ ਚੁੱਪ ਕਰ ਗਈ। ਇਕਬਾਲ ਤੇ ਚੇਤਨਾ ਜਦੋਂ ਡਾਕਟਰ ਕੋਲੋਂ ਘਰ ਵਾਪਸ ਆਏ ਤਾਂ ਇਕਬਾਲ ਸਮੀਰ ਨੂੰ ਮਿਲਣ ਵਾਸਤੇ ਚੇਤਨਾ ਦੇ ਨਾਲ ਉਸ ਦੇ ਘਰ ਆ ਗਿਆ। ਸਮੀਰ ਦੀ ਇੱਕ ਆਦਤ ਸਾਰਿਆਂ ਨੂੰ ਪਤਾ ਸੀ ਕਿ ਉਹ ਜਦੋਂ ਬਿਸਤਰੇ ਵਿੱਚ ਬੈਠ ਕੇ ਆਪਣੀ ਪਸੰਦ ਦੀ ਕਿਤਾਬ ਪੜ੍ਹ ਰਿਹਾ ਹੁੰਦਾ ਸੀ, ਚਾਹ ਦੀ ਇੱਕ ਕੇਤਲੀ ਬਣਾ ਕੇ ਕੋਲ ਮੇਜ਼ ਉੱਤੇ ਰੱਖ ਲੈਂਦਾ ਸੀ। ਥੋੜ੍ਹੀ-ਥੋੜ੍ਹੀ ਦੇਰ ਪਿੱਛੋਂ ਪਿਆਲੇ ਵਿੱਚ ਕੁਝ ਚਾਹ ਪੀਂਦਾ ਸੀਗਾ, ਇੱਕ ਨਿੰਬੂ ਦੀਆਂ ਕੁਝ ਬੂੰਦਾਂ ਨਿਚੋੜਦਾ ਸੀਗਾ ਤੇ ਉਸ ਦੇ ਨਿੱਕੇ-ਨਿੱਕੇ ਘੁੱਟ ਭਰਦਾ ਰਹਿੰਦਾ ਸੀ। ਅੱਜ ਵੀ ਜਦੋਂ ਇਕਬਾਲ ਤੇ ਚੇਤਨਾ ਸਮੀਰ ਦੇ ਕਮਰੇ ਵਿੱਚ ਆਏ, ਉਹ ਬਿਸਤਰੇ ਵਿੱਚ ਬੈਠ ਕੇ ਕੁਝ ਪੜ੍ਹਦਾ ਪਿਆ ਸੀ। ਕੋਲ ਚਾਹ ਦੀ ਕੇਤਲੀ, ਪਿਆਲਾ ਤੇ ਕੱਟਿਆ ਹੋਇਆ ਨਿੰਬੂ ਪਿਆ ਹੋਇਆ ਸੀਗਾ। ਚੇਤਨਾ ਨੇ ਰਸਤੇ ਵਿੱਚ ਇਕਬਾਲ ਨੂੰ ਸਮੀਰ ਬਾਰੇ ਕੁਝ ਨਹੀਂ ਸੀ ਆਖਿਆ ਗਾ। ਇਕਬਾਲ ਨੂੰ ਪਤਾ ਸੀਗਾ ਕਿ ਅੱਜ ਸਮੀਰ ਸ਼ਾਮ ਦਾ ਪਰੇਸ਼ਾਨ ਸੀਗਾ। ਇਸ ਲਈ ਉਸ ਨੇ ਹਮੇਸ਼ਾ ਵਾਂਗ ਸਮੀਰ ਦੀ ਭਾਵੁਕਤਾ ਉੱਤੇ ਚਿੜ ਕੇ ਸਮੀਰ ਨੂੰ ਆਖਿਆ, ਪਾਲ ਪਾਟਸ ਨੂੰ ਵੀ ਤੇਰੇ ਵਰਗਾ ਕੋਈ ਪਾਠਕ ਨਹੀਂ ਲੱਭਾ ਹੋਣਾ ਗਾ, ਜਿੰਨੇ ਵਰ੍ਹੇ ਉਸ ਨੇ ਇਸ ਕਿਤਾਬ ਨੂੰ ਲਿਖਦਿਆਂ ਲਾਏ ਹੋਣਗੇ, ਸ਼ਾਇਦ ਤੂੰ ਓਨੇ ਵਰ੍ਹੇ ਇਸ ਨੂੰ ਪੜ੍ਹਦਿਆਂ ਲਾਏਂਗਾ। ਪਾਲ ਪਾਟਸ? ਸਮੀਰ ਨੇ ਇੱਕ ਵਾਰ ਆਖਿਆ ਤੇ ਹੱਥ ਵਿੱਚੋਂ ਕਿਤਾਬ ਪਰ੍ਹਾਂ ਰੱਖ ਦਿੱਤੀ। ਭਾਵੇਂ ਇਸ ਵੇਲੇ ਸਮੀਰ ਪਾਲ ਪਾਟਸ ਨਹੀਂ ਪੜ੍ਹ ਰਿਹਾ ਸੀਗਾ, ਪਰ ਉਹਨੇ ਉਸ ਦਾ ਨਾਂ ਇਸ ਤਰ੍ਹਾਂ ਲਿਆ ਸੀਗਾ ਜਿਵੇਂ ਉਹ ਪਾਲ ਪਾਟਸ ਲਈ ਬੜੇ ਉਲਾਂਭੇ ਨਾਲ ਭਰ ਗਿਆ ਹੋਵੇ। ਇਹ ਕੀ? ਚੇਤਨਾ ਨੇ ਕੇਤਲੀ ਦੇ ਪਿੱਛੇ ਪਏ ਹੋਏ ਕੁਤਰਾ-ਕੁਤਰਾ ਕਾਗਜ਼ਾਂ ਨੂੰ ਦੇਖਿਆ ਤੇ ਫਿਰ ਸਮੀਰ ਵੱਲ ਤੱਕਣ ਲੱਗ ਪਈ। ਪੰਜ ਚਾਰ ਟੁਕੜਿਆਂ ਨੂੰ ਉਹਨੇ ਹੱਥ ਵਿੱਚ ਫੜਿਆ ਤੇ ਪਛਾਣ ਲਿਆ ਕਿ ਅੱਜ ਸਮੀਰ ਚੰਪਾ ਦੀਆਂ ਚਿੱਠੀਆਂ ਨੂੰ ਬਹਿ ਕੇ ਪਾੜਦਾ ਰਿਹਾ ਸੀਗਾ। ਸਮੀਰ, ਅੱਜ ਤੈਨੂੰ ਕੀ ਹੋਇਆ ਏ? ਚਾਹ ਪੀਏਂਗੀ? ਪੀਆਂਗੀ, ਚਾਹ ਤਾਂ ਇਕਬਾਲ ਵੀ ਪੀਵੇਗਾ, ਪਰ ਮੈਂ ਪੁੱਛਣੀ ਆਂ ਕੁਝ ਤਾਂ ਤੇ ਤੂੰ ਦੱਸ ਕੁਝ ਕੀ ਹੋਇਆ ਆ? ਮੈਂ ਠੀਕ ਦੱਸਦਾ ਪਿਆ ਹਾਂ, ਦੋ ਪਿਆਲੇ ਲੈ ਆ, ਕੇਤਲੀ ਭਰੀ ਹੋਈ ਏ ਚਾਹ ਦੀ। ਚਾਹ ਦੁੱਧ ਵਾਲੀ ਪੀਣੀ ਏ ਕਿ ਨਿੰਬੂ ਵਾਲੀ? ਚੇਤਨਾ ਨੇ ਇਕਬਾਲ ਨੂੰ ਪੁੱਛਿਆ ਤੇ ਫਿਰ ਜਵਾਬ ਨੂੰ ਉਡੀਕੇ ਬਿਨਾਂ ਰਸੋਈ ਵਿੱਚ ਪਿਆਲੇ ਲੈਣ ਲਈ ਚਲੀ ਗਈ। ਪਿਆਲਿਆਂ ਦੇ ਨਾਲ ਉਹ ਕਟੋਰੀ ਵਿੱਚ ਥੋੜ੍ਹਾ ਜਿਹਾ ਦੁੱਧ ਵੀ ਲੈ ਆਈ ਸੀ। ਮੈਂ ਬਣਾ ਦਿੰਦੀ ਵਾਂ, ਸਮੀਰ ਨੇ ਆਖਿਆ ਤੇ ਕੇਤਲੀ ਵਿੱਚੋਂ ਚਾਹ ਪਾਉਣ ਲੱਗ ਪਿਆ। ਉਸ ਨੇ ਤਿੰਨਾਂ ਪਿਆਲਿਆਂ ਵਿੱਚ ਚਾਹ ਪਾਈ, ਨਿੰਬੂ ਦੀਆਂ ਕੁਝ ਬੂੰਦਾਂ ਤਿੰਨਾਂ ਪਿਆਲਿਆਂ ਵਿੱਚ ਨਿਚੋੜੀਆਂ ਤੇ ਇੱਕ ਪਿਆਲਾ ਇਕਬਾਲ ਨੂੰ ਫੜਾ ਦਿੱਤਾ। ਚੇਤਨਾ ਨੂੰ ਪਿਆਲਾ ਦੇਣ ਵਾਲਿਆ ਦੇਣ ਲੱਗਿਆਂ ਸਮੀਰ ਨੇ ਉਹਦੇ ਪਿਆਲੇ ਵਿੱਚ ਥੋੜ੍ਹਾ ਜਿਹਾ ਦੁੱਧ ਵੀ ਪਾ ਦਿੱਤਾ ਸੀਗਾ। ਇਹ ਕੀ ਕਰਨਾ ਪਿਆ ਏ ਸਮੀਰ? ਨਿੰਬੂ ਵਾਲੀ ਚਾਹ ਵਿੱਚ ਦੁੱਧ ਪਾ ਦਿੱਤਾ ਆ, ਚਾਹ ਫਟ ਗਈ ਏ।
ਤੂੰ ਆਪੇ ਤੇ ਮੈਨੂੰ ਪੁੱਛਿਆ ਸੀਗਾ ਕਿ ਅੱਜ ਮੈਨੂੰ ਕੀ ਹੋਇਆ ਏ, ਤੇਰੀ ਗੱਲ ਦਾ ਜਵਾਬ ਦੇ ਰਿਹਾ ਹਾਂ। ਫਟੀ ਹੋਈ ਚਾਹ ਵਾਲਾ ਪਿਆਲਾ ਮੈਨੂੰ ਤੈਨੂੰ ਆਪ ਪੀਣਾ ਚਾਹੀਦਾ ਏ, ਮੈਨੂੰ ਕਿਉਂ ਦੇ ਰਿਹਾ ਏਂ? ਚੇਤਨਾ ਹੱਸਣ ਲੱਗ ਪਈ। ਮੈਂ ਤੇ ਪੀ ਰਿਹਾ ਹਾਂ, ਤੈਨੂੰ ਜ਼ਰਾ ਕੁ ਸਵਾਦ ਦਿਖਾ ਰਿਹਾ ਸੀਗਾ। ਪਰ ਤੈਨੂੰ ਹੋਇਆ ਕੀ ਏ? ਇਕਬਾਲ ਮੰਜੀ ਦੀ ਬਾਹੀ ਉੱਤੇ ਬੈਠ ਗਿਆ ਤੇ ਸਮੀਰ ਵੱਲ ਤੱਕਣ ਲੱਗਿਆ। ਇਕਬਾਲ ਦੀ ਤੇ ਸਮੀਰ ਦੀ ਦੋਸਤੀ ਬੜੀ ਪੁਰਾਣੀ ਸੀ, ਪਰ ਸਮੀਰ ਦਾ ਜਜ਼ਬਾਤੀ ਪਾਸਾ ਇਕਬਾਲ ਵਾਸਤੇ ਹਮੇਸ਼ਾ ਹੀ ਅਜਨਬੀ ਰਹਿੰਦਾ ਸੀਗਾ। ਚੇਤਨਾ ਨੂੰ ਸਮਝ ਲੱਗ ਗਈ ਸੀਗੀ, ਪਰ ਤੈਨੂੰ ਨਹੀਂ ਲੱਗ ਸਕਦੀ ਇਕਬਾਲ। ਮੈਨੂੰ ਪਾਲ ਪਾਟਸ ਦੀ ਵੀ ਸਮਝ ਨਹੀਂ ਲੱਗਦੀਗੀ, ਪਰ ਮੈਂ ਤੇਰੇ ਆਖੇ ਉਹਦੀ ਕਿਤਾਬ ਪੜ੍ਹ ਲਈ ਸੀਗੀ। ਮੈਨੂੰ ਤੇਰੀ ਵੀ ਸਮਝ ਨਹੀਂ ਲੱਗਦੀਗੀ, ਪਰ ਤੇਰੀ ਗੱਲ ਫਿਰ ਵੀ ਸੁਣ ਲਵਾਂਗਾ। ਪਿਛਲੇ ਵਰ੍ਹੇ ਮੈਂ ਜਦੋਂ ਛੁੱਟੀਆਂ ਵਿੱਚ ਆਇਆ ਸਾਂ, ਮੈਨੂੰ ਚੰਪਾ ਨੇ ਨਿੰਬੂ ਵਾਲੀ ਚਾਹ ਪਿਆਈ ਸੀਗੀ। ਚਾਹ ਦਾ ਇਹ ਰੰਗ ਮੈਨੂੰ ਬੜਾ ਖੂਬਸੂਰਤ ਲੱਗਾ ਸੀਗਾ, ਹਲਕਾ ਜਿਹਾ ਲਾਲ, ਨਿਰਾ ਕੁਨਿਆਕ ਵਰਗਾ ਹੀ। ਗੱਲ ਸੁਣ ਕੇ ਇਕਬਾਲ ਕੋਲ ਕੋਈ ਜਜ਼ਬਾਤੀ ਹੁੰਗਾਰਾ ਨਹੀਂ ਸੀਗਾ। ਸਮੀਰ ਨੂੰ ਪਤਾ ਸੀਗਾ, ਪਰ ਉਹ ਫਿਰ ਵੀ ਆਖੀ ਗਿਆ, ਚਾਹ ਦੇ ਪਿਆਲੇ ਵਿੱਚ ਜਦੋਂ ਦੁੱਧ ਪਾਈਏ ਤਾਂ ਇੱਕ ਵਾਰ ਪਿਆਲੇ ਵਿੱਚ ਬੱਦਲ ਘੁਲਦੇ ਜਾਪਦੇ ਨੇ, ਫੇਰ ਝੱਟ ਹੀ ਇਹ ਬੱਦਲ ਬਹਿ ਜਾਂਦੇ ਨੇ ਤੇ ਫੇਰ ਪਿਆਲੇ ਵਿੱਚ ਪਈ ਹੋਈ ਚਾਹ ਦਾ ਰੰਗ ਕੜੇ ਹੋਏ ਬਨਫਸ਼ੇ ਵਰਗਾ ਹੋ ਜਾਂਦਾ ਏ। ਪਰ ਚਾਹ ਦੇ ਪਿਆਲੇ ਵਿੱਚ ਜਦੋਂ ਨਿੰਬੂ ਦਾ ਰਸ ਪੈਂਦਾ ਆ, ਉਹਦਾ ਰੰਗ ਦੇਖਦਿਆਂ ਦੇਖਦਿਆਂ ਸ਼ਰਬਤੀ ਹੁੰਦਾ ਜਾਂਦਾ ਹੈ ਤੇ ਜੇ ਉਹਦੇ ਵਿੱਚ ਨਿੰਬੂ ਦਾ ਟੁਕੜਾ ਵੀ ਪਾ ਦਈਏ ਤਾਂ ਉਹਦੇ ਛਿਲਕੇ ਦਾ ਸਵਾਦ ਉਹਨੂੰ ਸੱਚੀ ਮੁੱਚੀ ਕੁਨਿਆਕ ਵਰਗਾ ਤਿੱਖਾ ਕਰ ਦਿੰਦਾ ਆ। ਉਹ ਜ਼ਬਾਨ ਉੱਤੇ ਇਸ ਤਰ੍ਹਾਂ ਚੁੱਭਦਾ ਏ ਤੇ ਜੇ ਚਾਹ ਦੇ ਪਿਆਲੇ ਵਿੱਚ ਨਿੰਬੂ ਵੀ ਪਾ ਦਈਏ ਤੇ ਦੁੱਧ ਵੀ। ਇਕਬਾਲ ਹੱਸਣ ਲੱਗ ਪਿਆ। ਇਹੋ ਤੇ ਮੈਂ ਦੱਸ ਰਿਹਾ ਹਾਂ ਅੱਜ। ਅੱਜ ਸਮੀਰ ਨੇ ਦੁਪਹਿਰਾਂ ਵੇਲੇ ਉਹ ਸੇਕ ਖਾਧਾ ਸੀਗਾ ਜਿਹਦੇ ਵਿੱਚੋਂ ਪਿਆਜ਼ ਦੀ ਬੋ ਆਉਂਦੀ ਪਈ ਸੀ ਤੇ ਹੁਣ ਚਾਹ ਦਾ ਉਹ ਪਿਆਲਾ ਪੀਤਾ ਏ ਜਿਹਦੇ ਵਿੱਚ ਨਿੰਬੂ ਵੀ ਪਾ ਲਿਆ ਤੇ ਦੁੱਧ ਵੀ। ਕੋਲੋਂ ਚੇਤਨਾ ਨੇ ਆਖਿਆ ਸੀਗਾ ਤੇ ਫੇਰ ਕੇਤਲੀ ਦੇ ਕੋਲ ਪਏ ਹੋਏ ਕਾਗਜ਼ਾਂ ਦੇ ਟੁਕੜਿਆਂ ਵੱਲ ਹੱਥ ਕਰਕੇ ਕਹਿਣ ਲੱਗੀ, ਇਹ ਚੰਪਾ ਦੀਆਂ ਉਹ ਚਿੱਠੀਆਂ ਨੇ ਜਿਹੜੀਆਂ ਸਮੀਰ ਨੇ ਟਰੰਕ ਵਿੱਚ ਵਲੇਟ-ਵਲੇਟ ਕੇ ਰੱਖੀਆਂ ਹੋਈਆਂ ਹੁੰਦੀਆਂ ਸਨ। ਹੋਰ ਤੇ ਭਾਵੇਂ ਕੋਈ ਇਹ ਕਰ ਲਵੇ, ਪਰ ਪਾਲ ਪਾਟਸ ਦੇ ਸ਼ਾਗਿਰਦ ਨੂੰ ਇਹ ਨਹੀਂ ਕਰਨਾ ਚਾਹੀਦਾ ਗਾ। ਇਕਬਾਲ ਨੇ ਮਜ਼ਾਕ ਦੀ ਉਸੇ ਪਹਿਲੀ ਰੋਹ ਵਿੱਚ ਆਖਿਆ ਤੇ ਫਿਰ ਆਖਣ ਲੱਗਾ, ਪਾਲ ਪਾਟਸ ਨੂੰ ਵੀ ਜ਼ਿੰਦਗੀ ਵਿੱਚ ਕੋਈ ਚੰਪਾ ਮਿਲੀ ਸੀਗੀ, ਪਰ ਉਸ ਨੇ ਚੰਪਾ ਦੇ ਜ਼ਿਕਰ ਨੂੰ ਇਸ ਤਰ੍ਹਾਂ ਲਿਖਿਆ ਕਿ ਸਾਹਿਤ ਵਿੱਚ ਉਸ ਦਾ ਨਾਂ ਹਮੇਸ਼ਾ ਵਾਸਤੇ ਲਿਖਿਆ ਗਿਆ ਏ। ਪਰ ਜਦੋਂ ਲਿਖਿਆ ਨਾ ਜਾ ਸਕੇ, ਬੋਲਿਆ ਨਾ ਜਾ ਸਕੇ, ਸੁਣਿਆ ਨਾ ਜਾ ਸਕੇ, ਉਦੋਂ ਕਿਸੇ ਦੇ ਨਾਂ ਨੂੰ ਹਮੇਸ਼ਾ ਵਾਸਤੇ ਮੇਟ ਦੇਣਾ ਚਾਹੀਦਾ ਹੈ। ਚਿੱਠੀਆਂ ਪਾੜਨ ਨਾਲ ਮਿਟ ਜਾਏਗਾ। ਸਮੀਰ ਦੀ ਖੱਬੀ ਬਾਂਹ ਅਜੇ ਤੱਕ ਉਹਦੇ ਉੱਤੇ ਲਈ ਹੋਈ ਚਾਦਰ ਵਿੱਚ ਵਲੇਟੀ ਹੋਈ ਸੀਗੀ। ਜਦੋਂ ਉਹ ਕਿਤਾਬ ਪੜ੍ਹਦਾ ਪਿਆ ਸੀਗਾ, ਕਿਤਾਬ ਉਸਨੇ ਸੱਜੇ ਹੱਥ ਵਿੱਚ ਫੜੀ ਹੋਈ ਸੀ। ਫਿਰ ਕਿਤਾਬ ਨੂੰ ਪਰਾਂ ਰੱਖ ਕੇ ਜਦੋਂ ਉਸਨੇ ਚਾਹ ਬਣਾਈ ਸੀ, ਚਾਹ ਵੀ ਸੱਜੇ ਹੱਥ ਨਾਲ ਬਣਾਈ ਸੀ। ਇਕਬਾਲ ਦੀ ਗੱਲ ਸੁਣ ਸਮੀਰ ਨੇ ਆਪਣੀ ਖੱਬੀ ਬਾਂਹ ਚਾਦਰ ਵਿੱਚੋਂ ਬਾਹਰ ਕੱਢੀ। ਬਾਂਹ ਉੱਤੇ ਸੜੇ ਹੋਏ ਮਾਸ ਦਾ ਕੋਈ ਦੋ ਇੰਚ ਲੰਮਾ ਨਿਸ਼ਾਨ ਸੀਗਾ।
ਸਮੀਰ? ਚੇਤਨਾ ਨੇ ਅੱਗੇ ਹੋ ਕੇ ਸਮੀਰ ਦਾ ਹੱਥ ਫੜਿਆ ਤੇ ਉਹਦੀ ਬਾਂਹ ਵੱਲ ਦੇਖਣ ਲੱਗ ਪਈ। ਇੱਥੇ ਮੇਰਾ ਨਾਂ ਲਿਖਿਆ ਹੋਇਆ ਹੁੰਦਾ ਸੀਗਾ। ਤੂੰ ਕੀ ਕੀਤਾ ਏ ਸਮੀਰ? ਕੁਝ ਨਹੀਂ, ਸਿਰਫ਼ ਉਸਦਾ ਨਾਂ ਉਸਦੇ ਨਾਂ ਨੂੰ ਤੇਜ਼ਾਬ ਨਾਲ ਮੇਟ ਦਿੱਤਾ ਏ। ਜੇ ਮੈਂ ਆਪਣਾ ਨਾਂ ਇੰਨੀ ਬੇਦਰਦੀ ਨਾਲ ਮੇਟ ਸਕਦਾ ਹਾਂ ਤਾਂ ਮਨ ਵਿੱਚ ਲਿਖਿਆ ਹੋਇਆ ਕਿਸੇ ਦੂਸਰੇ ਦਾ ਨਾਂ ਕਿਉਂ ਨਹੀਂ ਮੇਟ ਸਕਦਾ ਗਾ? ਇਕਬਾਲ ਨੇ ਆਪਣੇ ਹੇਠਲੇ ਹੋਠ ਨੂੰ ਆਪਣੇ ਦੰਦਾਂ ਨਾਲ ਦਬਾਇਆ ਤੇ ਫਿਰ ਵਰ੍ਹਿਆਂ ਤੋਂ ਚੁੱਪ-ਚਾਪ ਬੈਠੀ ਹੋਈ ਹੋਣੀ ਦੇ ਮੂੰਹ ਵੱਲ ਤੱਕ ਕੇ ਤੱਕਣ ਲੱਗ ਪਿਆ। ਹੋਣੀ ਜਿਹੜੀ ਵਰ੍ਹਿਆਂ ਤੋਂ ਇਸ ਤਰ੍ਹਾਂ ਚੁੱਪ-ਚਾਪ ਬੈਠੀ ਹੋਈ ਸੀਗੀ ਜਿਸ ਤਰ੍ਹਾਂ ਉਸ ਨੇ ਮੂੰਹ ਵਿੱਚ ਘੁੰਗਣੀਆਂ ਪਾਈਆਂ ਹੋਈਆਂ ਹੋਣ, ਤੇ ਇਕਬਾਲ ਨੂੰ ਜਾਪਿਆ ਕਿ ਹੋਣੀ ਭਾਵੇਂ ਅਜੇ ਵੀ ਮੂੰਹੋਂ ਕੁਝ ਨਹੀਂ ਸੀ ਆਖ ਰਹੀ, ਪਰ ਸਮੀਰ ਦੇ ਅੱਗੇ ਰੱਖੇ ਹੋਏ ਚਾਹ ਦੇ ਪਿਆਲੇ ਵਿੱਚ ਅੱਜ ਉਹ ਇੱਕ ਹੱਥ ਨਾਲ ਦੁੱਧ ਦੀਆਂ ਬੂੰਦਾਂ ਪਾਉਂਦੀ ਪਈ ਸੀਗੀ ਤੇ ਦੂਜੇ ਹੱਥ ਨਾਲ ਨਿੰਬੂ ਦੇ ਕਤਰੇ।